ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਬਹੁਤ ਹੀ ਸੋਹਣਾ ਜਿਹਾ ਸੂਟ ਹੈ ਜੋ ਖਾਦੀ ਸਿਲਕ ਦੇ ਉੱਪਰ ਰੈਡੀ ਹੋਇਆ, ਜਿਸ ਦਾ ਡਿਜ਼ਾਈਨ ਬਹੁਤ ਹੀ ਜ਼ਿਆਦਾ ਆਪਣਾ ਹਿੱਟ ਜਾ ਰਿਹਾ। ਇਸ ਡਿਜ਼ਾਈਨ ਨੂੰ ਤੁਸੀਂ ਤੇ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਉੱਪਰ ਅਗਰ ਸਾਡੇ ਤੋਂ ਰੈਡੀ ਕਰਵਾਉਣਾ ਹੈ ਕਿਸੇ ਵੀ ਫੈਬਰਿਕ ਦੇ ਉੱਪਰ, ਤਾਂ ਤੁਸੀਂ ਸਾਨੂੰ ਕਾਲ ਜਾਂ ਫਿਰ ਮੈਸੇਜ ਕਰਕੇ ਆਰਡਰ ਬੁੱਕ ਕਰਵਾ ਸਕਦੇ ਹੋ। ਇਹਦੀ ਜੋ ਪ੍ਰੋਪਰ ਆਪਾਂ ਫੁੱਲ ਬਾਟਮ ਦੀ ਡਿਜ਼ਾਈਨਿੰਗ ਦਿਖਾ ਰਹੇ ਹਾਂ, ਇਹਨੂੰ ਆਪਾਂ ਦੋ ਕਲਰਸ ਦੇ ਉੱਪਰ ਸੂਟ ਨੂੰ ਰੈਡੀ ਕੀਤਾ ਹੈ। ਇਹਦੇ ਨਾਲ ਜੋ ਦੁਪੱਟਾ ਹੈ, ਉਹ ਵਿਸਕੋਸ ਔਰਗੈਂਜ਼ਾ ਦਾ ਰੈਡੀ ਕੀਤਾ ਹੈ। ਦੁਪੱਟੇ ਦੇ ਇੱਕ ਸਾਈਡ ਲੈਸ ਔਰ ਇੱਕ ਸਾਈਡ ਫਿਨਿਸ਼ਿੰਗ ਲਗਾ ਕੇ ਦੁਪੱਟੇ ਨੂੰ ਜੋ ਆਪਾਂ ਬਹੁਤ ਸੋਹਣੀ ਫਿਨਿਸ਼ਿੰਗ ਦਿੱਤੀ ਹੈ। ਇਸ ਤੋਂ ਨੈਕਸਟ ਸੂਟ ਹੈ ਜੀ ਜੋ ਬਲੂ ਕਲਰ ਦੇ ਉੱਪਰ ਰੈਡੀ ਕੀਤਾ ਹੈ। ਇਹ ਸਿਰਫ ਸੇਮ ਫੈਬਰਿਕ ਦੇ ਉੱਪਰ, ਖਾਦੀ ਫੈਬਰਿਕ ਦੇ ਉੱਪਰ ਇਸ ਸੂਟ ਨੂੰ ਰੈਡੀ ਕੀਤਾ ਹੈ। ਜਿਵੇਂ ਕਿ ਤੁਸੀਂ ਦੇਖ ਰਹੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਇਹਦਾ ਵੀ ਘੇਰਾ ਰੈਡੀ ਕੀਤਾ ਗਿਆ ਹੋਇਆ। ਔਰ ਜੋ ਸਲੀਵਸ ਨੇ, ਸਲੀਵਸ ਦੇ ਉੱਪਰ ਹਲਕਾ ਹਲਕਾ ਵਰਕ ਔਰ ਬਾਟਮ ਦੇ ਉੱਪਰ ਆਪਾਂ ਸੇਮ ਹੈਵੀ ਵਰਕ ਕੀਤਾ। ਵਰਕ ਦੀ ਫਿਨਿਸ਼ਿੰਗ ਤੁਹਾਨੂੰ ਦੋਨਾਂ ਸੂਟਾਂ ਦੇ ਉੱਪਰ ਨਜ਼ਰ ਆ ਰਹੀ ਹੋਊਗੀ। ਅਗਰ ਮੇਰੀ ਕਿਸੇ ਵੀ ਭੈਣ ਨੇ ਜਾਂ ਫਿਰ ਵੀਰ ਨੇ ਇਸ ਸੂਟ ਨੂੰ ਕਿਸੇ ਵੀ ਕਲਰ ਕੰਬੀਨੇਸ਼ਨ ਦੇ ਉੱਪਰ ਜਾਂ ਫਿਰ ਕਿਸੇ ਵੀ ਫੈਬਰਿਕ ਦੇ ਉੱਪਰ ਰੈਡੀ ਕਰਵਾਉਣਾ, ਤਾਂ ਸਾਨੂੰ ਨੀਚੇ ਦਿੱਤੇ ਨੰਬਰ ਦੇ ਉੱਪਰ ਡੀਐਮ ਕਰਕੇ ਜਾਂ ਫਿਰ ਕਾਲ ਜਾਂ ਫਿਰ ਕਰਕੇ ਤੁਸੀਂ ਆਰਡਰ ਬੁੱਕ ਕਰਵਾ ਸਕਦੇ ਹੋ।